ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸੰਤ Baba Harnam Singh ji ਕਿੰਗ ਵਾਲੇ, ਕੰਬਲੀ ਵਾਲੇ, ਭੂਰੀ ਵਾਲੇ, ਚੁਬਾਰੇ ਵਾਲੇ, ਪਿੰਡ ਜੰਡੋਲੀ ਵਾਲੇ, ਜਿੱਥੋਂ ਕਿ ਅੱਜ ਹੜ੍ਹ ਪੀੜਤ ਵਾਸਤੇ ਜੋ ਸਮੱਗਰੀ ਹੈ ਉਹ ਮਹਾਂਪੁਰਸ਼ਾਂ ਦੇ ਅਸਥਾਨ ਤੋਂ ਅੱਜ ਟਰਾਲੀ ਭਰ ਕੇ ਪਿੰਡ ਜੰਡੋਲੀ ਤੋਂ ਜਾ ਰਹੀ ਹੈ, ਜੋ ਕਿ ਤਰਨ ਤਾਰਨ ਏਰੀਆ ਵਿੱਚ ਜੋ ਮੁੰਡਾ ਪਿੰਡ ਹੈ, ਉਸ ਦੇ ਪਿੰਡਾਂ ਦੇ ਆਸ-ਪਾਸ ਜੋ ਪਿੰਡ ਹੈ, ਉਸ ਜਗ੍ਹਾ ਜਾ ਰਹੀ ਹੈ ਜੀ। ਪਿੰਡ ਜੰਡੋਲੀ ਤੋਂ ਅੱਜ ਰਾਹਤ ਸਮੱਗਰੀ। ਇਹ ਰਾਹਤ ਸਮੱਗਰੀ ਜਿਨ੍ਹਾਂ ਪਿੰਡਾਂ ਵਿੱਚ ਹੜ੍ਹ ਆਇਆ ਹੈ ਰਾਵੀ ਦਰਿਆ ਦਾ, ਉਹਨਾਂ ਦੀ ਮਦਦ ਵਾਸਤੇ ਗੁਰਦੁਆਰਾ ਸੰਤ Baba Harnam Singh ji ਕਿੰਗ ਵਾਲੇ, ਕੰਬਲੀ ਵਾਲੇ, ਭੂਰੀ ਵਾਲੇ, ਚੁਬਾਰੇ ਵਾਲੇ, ਮਹਾਂਪੁਰਸ਼ ਪਿੰਡ ਜੰਡੋਲੀ ਵਾਲੇ, ਇਹਨਾਂ ਦੇ ਅਸਥਾਨਾਂ ਤੋਂ ਸਮੂਹ ਨਗਰ ਨਿਵਾਸੀ, NRI ਵੀਰਾਂ, ਭੈਣਾਂ, ਮਾਤਾਵਾਂ ਦੇ ਸਹਿਯੋਗ ਨਾਲ ਇਹ ਸਮੱਗਰੀ ਭੇਜੀ ਜਾ ਰਹੀ ਹੈ। ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸੰਤ Baba Harnam Singh ji ਕਿੰਗ ਵਾਲੇ, ਕੰਬਣੀ ਵਾਲੇ, ਭੂਰੀ ਵਾਲੇ, ਚੁਬਾਰੇ ਵਾਲੇ, ਪਿੰਡ ਜੰਡੋਲੀ ਵਾਲੇ। ਸੰਤ ਨਿਵਾਸ ਸੰਤ Baba Harnam Singh ji ਕਿੰਗ ਵਾਲੇ, ਕੰਬਲੀ ਵਾਲੇ, ਭੂਰੀ ਵਾਲੇ, ਚੁਬਾਰੇ ਵਾਲੇ, ਪਿੰਡ ਜੰਡੋਲੀ ਵਾਲੇ, ਸੰਤ ਨਿਵਾਸ।
ਆਏ ਹੋਏ ਮਹਾਂਪੁਰਸ਼ ਸੱਚਖੰਡ ਦੇ ਵਾਸੀ ਬ੍ਰਹਮ ਗਿਆਨੀ ਸ੍ਰੀ ਮਾਨ ਸੰਤ Baba Harnam Singh Ji ਕਿੰਗ ਵਾਲੇ, ਕੰਬਲੀ ਵਾਲੇ ਮਹਾਂਪੁਰਸ਼ਾਂ ਦੇ ਸਥਾਨ, ਹੇ ਨਿਰੰਕਾਰ ਜੀ, ਆਪ ਜੀ ਕੇ ਚਰਨਾਂ ਪਾਸ ਬੇਨਤੀ ਹੈ। ਸੇਵਕ ਕੋ ਸੇਵਾ ਬਨਿਆਈ, ਹੁਕਮ ਬੂਝ ਪਰਮ ਪਦ ਪਾਈ। ਸੱਚੇ ਪਾਤਸ਼ਾਹ ਜੀ, ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ। ਬੋਲ ਨਾ ਜਾਣੇ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੇ। ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ, ਤੇਰੇ ਤੇਰੇ ਸੇਵਕ ਕਉ ਭਾਉ ਕਿਛ ਨਾਹੀ, ਜਮ ਨਹੀਂ ਆਵੇ ਨੇੜੇ। ਸੱਚੇ ਪਾਤਸ਼ਾਹ ਨਿਰੰਕਾਰ ਜੀ, ਆਪ ਜੀ ਦੇ ਹੁਕਮ ਵਿੱਚ ਸੱਚੇ ਪਾਤਸ਼ਾਹ ਜੀ, ਭੈ ਵਿੱਚ ਚੱਲੇ ਲੱਖ ਦਰਿਆਵ ਜੀ ਕੇ ਹੁਕਮ ਵਿੱਚ ਸੱਚੇ ਪਾਤਸ਼ਾਹ ਨਿਰੰਕਾਰ ਜੀ, ਜੋ ਇਸ ਸਮੇਂ ਜੋ ਪੰਜਾਬ ਦੇ ਵਿੱਚ ਮਹਾਰਾਜ ਕਾਫੀ ਨਗਰਾਂ ਦੇ ਵਿੱਚ ਮਹਾਰਾਜ ਜਲ ਦੇ ਕਾਰਨ ਮਹਾਰਾਜ ਕਾਫੀ ਘਰਾਂ ਨੂੰ ਸਤੀਗ੍ਰਸਤ ਹੋਏ ਹਨ। ਮਹਾਰਾਜ ਘਰੋਂ ਸੰਗਤਾਂ ਦੇ ਘਰਾਂ ਵਿੱਚ ਪਾਣੀ ਆਉਣ ਕਰਕੇ ਮਹਾਰਾਜ ਉਹਨਾਂ ਦੇ ਵਾਸਤੇ ਨਗਰ ਜੰਡੋਲੀ ਬਾਬਾ ਜੀ ਦੇ ਨਗਰ ਤੋਂ ਇਸ ਵਕਤ ਤਾਂ ਮਹਾਰਾਜ ਸੰਗਤਾਂ ਰਸਤਾਂ ਬਸਤਾਂ ਜੋ ਕਰਿਆਨੇ ਦਾ ਸਮਾਨ ਇਕੱਠਾ ਕੀਤਾ ਹੈ, ਲੈ ਕੇ ਚੱਲੇ ਹਨ। ਕਿਰਪਾ ਕਰੋ ਤਰਨ ਤਾਰਨ ਅਤੇ ਹੋਰ ਵੀ ਨਗਰਾਂ ਵਿੱਚ ਕਿਰਪਾ ਕਰੋ ਸੱਚੇ ਪਾਤਸ਼ਾਹ ਜੀ, ਆਪ ਜੀ ਦੀ ਸੰਗਤ, ਆਪ ਜੀ ਦੇ ਨੌਜਵਾਨ ਵੀਰ ਮਹਾਰਾਜ ਬੱਚੇ ਆਪ ਜੀ ਤੋਂ ਮਹਾਰਾਜ ਰਵਾਨਗੀ ਦੀ ਆਗਿਆ ਮੰਗਦੇ ਹਾਂ। ਕਿਰਪਾ ਕਰੋ, ਆਪ ਜੀ ਆਗਿਆ ਬਖਸ਼ੋ। ਇਹਨਾਂ ਦੇ ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਰਸਤੇ ਵਿੱਚ ਜਾਂਦੇ ਆਉਂਦਿਆਂ ਸਹਾਇਤਾ ਕਰਨੀ, ਵਿਘਨਾਂ ਦੇ ਨਾਸ ਕਰਨਾ, ਨਾਲ ਦੇ ਨਾਲ ਕਿਰਪਾ ਕਰਿਓ ਮਹਾਰਾਜ, ਆਪਣਾ ਪਹਿਰਾ ਰੱਖਿਓ, ਨਾਮ ਜਪਾਉਂਦੇ ਜਾਣਾ, ਨਾਮ ਜਪਦੇ ਆਉਣ। ਕਿਰਪਾ ਕਰਿਓ ਮਹਾਰਾਜ, ਆਦੀਆਂ ਵਿਆਧੀਆਂ ਉਪਾਧੀਆਂ ਦੁੱਖ ਵਿਘਨਾਂ ਦੇ ਨਾਸ ਕਰਿਓ, ਰਸਤਾਂ ਬਸਤਾਂ ਤੇ ਬਰਕਤ ਪਾਇਓ ਮਹਾਰਾਜ, ਕਿਸੇ ਪ੍ਰਕਾਰ ਦੀ ਤੋਟ ਨਾ ਨਹੀਂ। ਹੇ Baba Harnam Singh ji, ਆਪ ਜੀ ਦੇ ਚਰਨ ਛੋਹ ਧਰਤੀ ਮੁੰਡਾ ਪਿੰਡ ਅਤੇ ਜੌਹਲ ਹੋਰ ਨਗਰਾਂ ਵਿੱਚ ਜਾਣਾ ਹੈ ਰਸਤਾਂ ਬਸਤਾਂ ਵੰਡਣ ਵਾਸਤੇ ਸੰਗਤਾਂ ਵੱਲੋਂ। ਆਪ ਜੀ ਆਗਿਆ ਬਖਸ਼ੋ, ਸਾਰੇ ਨੌਜਵਾਨਾਂ ਨੂੰ ਵੱਧ ਚੜ੍ਹ ਕੇ ਸੇਵਾ ਕਰਨ ਦਾ ਬਲ ਉਤਸ਼ਾਹ ਬਖਸ਼ਣਾ, ਕਰਿਆਨੇ 'ਚ ਬਰਕਤ ਪਾਉਣੀ, ਤੋਟ ਨਾ ਆਉਣ ਦੇਣੀ, ਕਿਰਪਾ ਕਰਨੀ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਰਤਨ ਲਾਲ ਜਾ ਕਾ ਕਛੂ ਨ ਮੋਲ, ਭਰੇ ਭੰਡਾਰ ਅਕੂਟ ਅਤੋਲ। ਖਾਵਹਿ ਖਰਚੇ ਰਲ ਮਿਲ ਭਾਈ, ਤੋਟ ਨਾ ਆਵੇ ਵੱਧ ਜਾਈ। ਨਗਰ ਦੇ ਨੌਜਵਾਨ ਵੀਰ ਜਿਨ੍ਹਾਂ ਵੱਲੋਂ ਰਸਤਾਂ ਬਸਤਾਂ ਦਿੱਤੀਆਂ ਹਨ, ਤਿੰਨਾਂ ਦੀਆਂ ਮਹਾਰਾਜ ਸੇਵਾਵਾਂ ਥਾਏ ਪਾਉਣੀਆਂ, ਜਿਨ੍ਹਾਂ ਸੰਗਤਾਂ ਵੱਲੋਂ ਤਨ ਕਰਕੇ ਮਨ ਕਰਕੇ ਧਨ ਕਰਕੇ ਨੌਜਵਾਨਾਂ ਸੇਵਾ ਕੀਤੀ ਹੈ, ਇਹਨਾਂ ਦੀ ਸੇਵਾ ਥਾਏ ਪਾਉਣੀ ਮਹਾਰਾਜ ਕਿਰਪਾ ਕਰੋ। ਟਰੈਕਟਰ ਵੀਰ ਵੱਲੋਂ ਜਿਨ੍ਹਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਸੰਗਤਾਂ ਦੇ ਵਾਸਤੇ ਰਸਤਾ ਪਹੁੰਚਾਉਣ ਦੀ, ਉਹਨਾਂ ਦੀ ਵੀ ਸੇਵਾ ਥਾਏ ਪਰੋ। ਸੱਚੇ ਪਾਤਸ਼ਾਹ ਜੀ ਕਿਰਪਾ ਕਰੋ, ਸਭਨਾਂ ਦੀਆਂ ਸੇਵਾਵਾਂ ਭੇਟਾਵਾਂ ਦਰ ਤੇ ਪ੍ਰਵਾਨ ਕਰਨੀਆਂ, ਆਪ ਜੀ ਨੇ ਆਉਂਦਿਆਂ ਜਾਂਦਿਆਂ ਸਹਾਇਤਾ ਕਰਨੀ, ਕਿਰਪਾ ਕਰੋ। ਸੰਗਤ ਆਗਿਆ ਮੰਗਦੀ, ਆਗਿਆ ਬਖਸ਼ੋ, ਸੁੱਖ ਹੋਵੇ, ਨਾਮ ਚਿਤ ਆਵੇ, ਨਾਨਕ ਨਾਮ
ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਹੀ ਭਲਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ। ਸਤਨਾਮ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਦੀਨ ਦਰਦ ਨਿਵਾਰ ਠਾਕੁਰ, ਰਾਖੈ ਜਨ ਕੀ ਆਪ। ਤਰਨ ਤਾਰਨ ਹਰ ਨਿਧ, ਦੂਖ ਨ ਸਕੈ ਵਿਆਪ।
ਨਿਵਾਰ ਠਾਕੁਰ ਰਾਖੈ ਜਨ ਕੀ ਆਪ। ਤਰਨ ਤਾਰਨ ਹਰ ਨਿਧ ਦੂਖ ਨ ਸਕੈ ਵਿਆਪ। ਸਾਧੂ ਸੰਗ ਭਜੋ ਗੋਪਾਲ।
ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਨਗਰ ਜੰਡੋਲੀ ਤੋਂ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ, NRI ਵੀਰ ਭੈਣ ਭਰਾਵਾਂ ਮਾਤਾਵਾਂ ਦੇ ਸਹਿਯੋਗ ਨਾਲ ਜੋ ਨਗਰਾਂ ਵਿੱਚ ਪੰਜਾਬ ਦੇ ਵਿੱਚ ਹੜ੍ਹ ਆ ਰਹੇ ਹਨ ਤੇ ਜਿਨ੍ਹਾਂ ਵੀ ਘਰਾਂ ਵਿੱਚ ਘਰਾਂ ਦਾ, ਪਸ਼ੂ ਪਾ ਦਾ ਨੁਕਸਾਨ ਹੋਇਆ ਹੈ, ਉਹਨਾਂ ਦੀ ਮਦਦ ਵਾਸਤੇ ਅੱਜ ਪਿੰਡ ਜੰਡੋਲੀ ਤੋਂ ਮਹਾਂਪੁਰਸ਼ਾਂ ਦੇ ਅਸਥਾਨ ਤੋਂ ਸੰਤ Baba Harnam Singh ji ਕਿੰਗ ਵਾਲੇ, ਕੰਬਲੀ ਵਾਲੇ, ਭੂਰੀ ਵਾਲੇ, ਚੁਬਾਰੇ ਵਾਲੇ, ਪਿੰਡ ਜੰਡੋਲੀ ਵਾਲੇ ਮਹਾਂਪੁਰਸ਼ਾਂ ਦੇ ਸਥਾਨ ਤੋਂ ਅੱਜ ਟਰਾਲੀ ਵਿੱਚ ਪਿੰਡ ਦੇ ਨੌਜਵਾਨ ਰਸਦ ਪਾਣੀ ਸਮੱਗਰੀ, ਕਰਿਆਨੇ ਦਾ ਸਮਾਨ ਲੈ ਕੇ, ਆਟਾ, ਦਾਲ, ਚਾਵਲ, ਖੰਡ ਵਗੈਰਾ ਲੈ ਕੇ, ਜੋ ਕਿੱਟਾਂ ਵਿੱਚ ਲੈ ਕੇ ਸਮਾਨ ਲੈ ਕੇ ਜਾ ਰਹੇ ਹਨ ਹੜ੍ਹ ਪੀੜਤਾਂ ਦੀ ਮਦਦ ਵਾਸਤੇ। ਸੋ ਆਪ ਸਭ ਨੇ ਵੀ ਮਹਾਰਾਜ ਅੱਗੇ, ਗੁਰੂ ਪਾਤਸ਼ਾਹ ਅੱਗੇ ਬੇਨਤੀ ਕਰਨੀ ਕਿ ਸਾਰੇ ਹੀ ਨਗਰ ਨੂੰ, ਇਹਨਾਂ ਨੌਜਵਾਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਬਿਲਕੁਲ ਟਰੈਕਟਰ ਵਿੱਚ ਤਿਆਰ ਹੋ ਚੁੱਕੀ ਹੈ, ਜੋ ਨਗਰ ਜੰਡੋਲੀ ਤੋਂ ਸੰਗਤ ਜਾ ਰਹੀ ਹੈ ਜੀ ਹੜ੍ਹ ਪੀੜਤਾਂ ਲਈ ਸਮੱਗਰੀ ਲੈ ਕੇ। ਇਹ ਟਰਾਲੀ ਬਿਲਕੁਲ ਰੈਡੀ ਹੋ ਚੁੱਕੀ ਜਾਣ ਵਾਸਤੇ ਜੀ, ਜੋ ਸੇਵਾਦਾਰ ਸਾਡੇ ਜਾ ਰਹੇ ਹਨ।
ਪੇਟੀਆਂ ਦੋ ਤਿੰਨ ਲੈ ਲਿਓ। ਜਿਹੜਾ ਨਾਮ ਤੇ ਥੱਪੜ ਰੱਖੇ ਦੋ ਦੋ।
ਇਹ ਟਰਾਲੀ ਜਾ ਰਹੀ ਹੈ ਜੀ ਮਹਾਂਪੁਰਸ਼ਾਂ ਦੇ ਸਥਾਨ ਤੋਂ ਹੜ੍ਹ ਪੀੜਤਾਂ ਲਈ ਸਮੱਗਰੀ ਲੈ ਕੇ, ਪਿੰਡ ਜੰਡੋਲੀ ਤੋਂ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ। ਇਹ ਜਾ ਰਹੀ ਟਰਾਲੀ ਜੀ ਮਹਾਂਪੁਰਸ਼ਾਂ ਦੇ ਸਥਾਨ ਤੋਂ ਜੀ। ਪਿੰਡ ਜੰਡੋਲੀ ਤੋਂ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਤੋਂ ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ, ਕਰਿਆਨੇ ਦਾ ਸਮਾਨ ਜਾਂਦਾ ਹੋਇਆ ਜੀ। ਇਹ ਟਰਾਲੀ ਅੱਜ ਜੀ ਮਿਤੀ ਅੱਜ ਜਾ ਰਹੀ ਹੈ ਜੀ ਟਰਾਲੀ ਇਹ ਮਹਾਂਪੁਰਸ਼ਾਂ ਦੇ ਸਥਾਨ ਤੋਂ।